ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਅੱਜ 9 ਅਪ੍ਰੈਲ ਦੇ ਦਿਨ ਚੇਤ ਦੇ ਨਰਾਤੇ ਹੋਣੇ ਸ਼ੁਰੂ ਹੋ ਚੁੱਕੇ ਹਨ ਜੀ। ਅੱਜ 9 ਅਪ੍ਰੈਲ ਨੂੰ ਚੇਤ ਦੇ ਨਰਾਤੇ ਆ ਚੁੱਕੇ ਹਨ ਜੀ। ਇਹਨਾਂ ਚੇਤ ਦੇ ਨਰਾਤਿਆਂ ਦੇ ਵਿੱਚ ਕਿਹੜੀਆਂ ਉਹ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਹੀ ਚਮਕਣ ਵਾਲੀ ਹੈ ਜੀ। ਸੋ ਦੋਸਤੋ, ਕਮੈਂਟ ਬਾਕਸ ਦੇ ਵਿੱਚ ਮਾਤਾ ਦੁਰਗਾ ਦੇਵੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਤੇ ਮਾਤਾ ਦੁਰਗਾ ਜੀ ਦਾ ਸਦੈਵ ਕਿਰਪਾ ਭਰਿਆ ਹੱਥ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਨਰਾਤਿਆਂ ਦੇ 9 ਦਿਨ ਦੇਵੀ ਦੁਰਗਾ ਦੇ 9 ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਹਰ ਸਾਲ ਚੇਤ ਦੇ ਮਹੀਨੇ ਸ਼ੁਕਲ ਪੱਖ ਪ੍ਰਤੀਪਦਾ ਤਿਥੀ ਤੋਂ ਲੈ ਕੇ ਨੌਮੀ ਤੱਕ ਚੇਤ ਦੇ ਨਰਾਤਿਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਨਰਾਤਿਆਂ ਦੌਰਾਨ ਦੇਵੀ ਆਦਿਸ਼ਕਤੀ ਮਾਂ ਦੁਰਗਾ ਦੇ 9 ਰੂਪ ਸੰਸਾਰ ਦੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਸ਼ੁਭ ਨਤੀਜੇ ਇਸ ਤੋਂ ਪ੍ਰਾਪਤ ਕਰਨ ਲਈ ਵਰਤ ਵੀ ਰੱਖੇ ਜਾਂਦੇ ਹਨ। ਕੈਲੰਡਰ ਮੁਤਾਬਕ ਚੈਤਰ navratri ਹਰ ਸਾਲ ਹਿੰਦੂ ਧਰਮ ਦੇ ਵਿੱਚ ਚੇਤਰ ਦੇ ਮਹੀਨੇ ਸ਼ੁਕਲ ਪੱਖ ਦੀ ਪ੍ਰਤੀਪਦਾ ਤਰੀਕ ਤੋਂ ਸ਼ੁਰੂ ਹੋ ਜਾਂਦੀ ਹੈ। ਇਸ ਸਾਲ 9 ਅਪ੍ਰੈਲ ਯਾਨੀ ਕਿ ਅੱਜ ਮੰਗਲਵਾਰ ਤੋਂ ਚੈਤਰ navratri ਸ਼ੁਰੂ ਹੋਣ ਜਾ ਰਹੀ ਹੈ। ਅਜਿਹੇ 'ਚ ਆਓ ਜਾਣਦੇ ਹਾਂ ਕਿ ਚੈਤਰ navratri ਦੇ ਪਹਿਲੇ ਦਿਨ ਕਲਸ਼ ਦੀ ਸਥਾਪਨਾ ਦਾ ਸ਼ੁਭ ਸਮਾਂ ਕਦੋਂ ਅਤੇ ਕਿਹੜਾ ਹੋਵੇਗਾ। navratri ਸਾਲ ਵਿੱਚ 4 ਵਾਰ ਆਉਂਦੀ ਹੈ: ਚੇਤਰ, ਅਸਾਦ, ਮਾਘ ਅਤੇ ਅਸ਼ਵਿਨ ਅਰਥਾਤ ਸ਼ਾਰਦੀ navratri. ਇਹਨਾਂ ਵਿੱਚੋਂ ਚੇਤਰ ਅਤੇ ਅਸ਼ਵਿਨ ਅਰਥਾਤ ਸ਼ਾਰਦੀ navratri ਨੂੰ ਮੁੱਖ ਰੂਪ ਤੋਂ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਸਾਦ ਅਤੇ ਮਾਘ ਗੁਪਤ ਨਵਰਾਤਰੀਆਂ ਹਨ। ਦੇਵੀ ਦੁਰਗਾ ਮਾਤਾ ਨੂੰ ਸਮਰਪਿਤ ਤਿਉਹਾਰ ਚੈਤਰ navratri ਲਈ ਸ਼ਰਧਾਲੂ ਸਾਰਾ ਸਾਲ ਬੇਸਬਰੀ ਦੇ ਨਾਲ ਉਡੀਕ ਕਰਦੇ ਹਨ, ਜੋ ਗਰਮੀਆਂ ਦੇ ਮੌਸਮ ਦੀ ਸ਼ੁਰੂਆਤ ਨੂੰ ਦਰਸਾਉਂਦੀ ਹੈ। ਨਾਲ ਹੀ ਕੁਦਰਤੀ ਵਾਤਾਵਰਣ ਵਿੱਚ ਮਹੱਤਵਪੂਰਨ ਵੀ ਤਬਦੀਲੀਆਂ ਲਿਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਚੇਤਰ ਮਹੀਨੇ ਦੇ ਸ਼ੁਕਲ ਪੱਖ ਦੀ ਪ੍ਰਤੀਪਦਾ ਤਿਥੀ ਅਤੇ ਨੌਮੀ ਤੱਕ ਚੇਤਰ ਨਵਰਾਤਰੇ ਹੁੰਦੇ ਹਨ ਜੀ। ਸੋ ਇਸ ਸਾਲ 9 ਅਪ੍ਰੈਲ ਯਾਨੀ ਕਿ ਅੱਜ ਤੋਂ ਸ਼ੁਰੂ ਹੋਣ ਵਾਲੀ ਹੈ ਅਤੇ 17 ਅਪ੍ਰੈਲ ਨੂੰ ਇਸ ਦੀ ਸਮਾਪਤੀ ਹੋ ਜਾਵੇਗੀ। ਹਿੰਦੂ ਕੈਲੰਡਰ ਮੁਤਾਬਿਕ 9 ਅਪ੍ਰੈਲ ਦਿਨ ਮੰਗਲਵਾਰ ਸਵੇਰੇ 7:32 ਤੇ ਪੰਚਕ ਰਹਿਣ ਵਾਲਾ ਹੈ ਜੀ। ਇਸ ਤੋਂ ਬਾਅਦ ਕਲਸ਼ ਦੀ ਸਥਾਪਨਾ ਕਰਨਾ ਸ਼ੁਭ ਹੋ ਜਾਵੇਗਾ। ਇਸ ਲਈ ਸਵੇਰੇ 7:32 ਤੋਂ ਪਹਿਲਾਂ ਕਲਸ਼ ਦੀ ਸਥਾਪਨਾ ਨਾ ਕਰੋ। ਇਸ ਤੋਂ ਬਾਅਦ ਅਸ਼ੁਭ ਚੌਗੜੀਆਂ ਰਾਤ 9:11 ਤੱਕ ਚੱਲਣਗੀਆਂ। ਇਸ ਲਈ ਇਸ ਵਾਰ ਕਲਸ਼ ਦੀ ਸਥਾਪਨਾ ਲਈ ਬਲੀਦਾਨ ਦਿਓ। ਜੇਕਰ ਤੁਸੀਂ ਫਿਰ ਵੀ ਸਥਾਪਨਾ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸ਼ੁਭ ਚੌਗੜੀਆਂ 9:12 ਤੋਂ 10:47 ਦੇ ਦੌਰਾਨ ਕਰ ਸਕਦੇ ਹੋ। ਅਜਿਹੇ ਸਮੇਂ ਵਿੱਚ ਕਲਸ਼ ਸਥਾਪਨਾ ਲਈ ਸਭ ਤੋਂ ਵਧੀਆ ਸਮਾਂ ਸਵੇਰੇ 11:57 ਤੋਂ ਦੁਪਹਿਰ 12:48 ਤੱਕ ਹੋਵੇਗਾ।
ਇਸ ਸ਼ੁਭ ਸਮੇਂ ਨੂੰ ਅਭਿਜੀਤ ਮਹੂਰਤ ਕਿਹਾ ਜਾਂਦਾ ਹੈ ਜੀ। ਸੋ ਇਸ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦੇਣਾ, ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਚੈਤਰ navratri ਹਿੰਦੂ ਕੈਲੰਡਰ ਸਾਲ ਦੇ ਪਹਿਲੇ ਦਿਨ ਸ਼ੁੱਧਤਾ, ਨਵੀਨੀਕਰਨ ਅਤੇ ਨਵੀਂ ਸ਼ੁਰੂਆਤ ਨੂੰ ਦਰਸਾਉਂਦੀ ਹੈ। ਦੱਸ ਦਈਏ ਕਿ ਇਹ 9 ਰਾਤਾਂ ਨਵੇਂ ਸਾਲ ਦੀ ਸ਼ੁਰੂਆਤ ਲਈ 9 ਊਰਜਾ ਸਰੋਤਾਂ ਦੀ ਪਵਿੱਤਰਤਾ ਦਾ ਪ੍ਰਤੀਕ ਹੁੰਦੀਆਂ ਹਨ। ਇਹਨਾਂ 9 ਰਾਤਾਂ ਵਿੱਚ ਬ੍ਰਹਮ ਅਸੀਸਾਂ ਨਾਲ ਨਵੇਂ ਸਾਲ ਦੀ ਸ਼ੁਰੂਆਤ ਹੋ ਜਾਂਦੀ ਹੈ। navratri ਦੇ ਦੌਰਾਨ ਮਾਂ ਦੁਰਗਾ ਦੀ ਪੂਜਾ ਕੀਤੀ ਜਾਂਦੀ ਹੈ, ਜੋ ਸ਼ਕਤੀ ਜਾਂ ਕੁਦਰਤੀ ਬ੍ਰਹਿਮੰਡੀ ਊਰਜਾ ਦਾ ਪ੍ਰਤੀਕ ਹੈ, ਜੋ ਬ੍ਰਹਿਮੰਡ ਦੀ ਅਗਵਾਈ ਵੀ ਕਰਦੀ ਹੈ ਅਤੇ ਸਾਰੇ ਜੀਵਨ ਨੂੰ ਕਾਇਮ ਰੱਖਦੀ ਹੈ। ਉਸ ਦੇ 9 ਰੂਪਾਂ ਦੁਆਰਾ ਦੇਵੀ ਦੁਰਗਾ ਸ਼ੈਤਾਨੀ ਸ਼ਕਤੀਆਂ ਨੂੰ ਖਤਮ ਕਰਨ ਦੀ ਅਣਗਿਣਤ ਸ਼ਕਤੀ ਦਾ ਪ੍ਰਤੀਕ ਹੈ। ਇੱਕ ਚਿੱਤਰ ਜੋ ਸੰਸਾਰ ਅਤੇ ਮਨੁੱਖੀ ਮਾਨਸਿਕਤਾ ਦਾ ਨਿਹਤ ਚੰਗਿਆਈ ਦੀ ਜਿੱਤ ਨੂੰ ਵੀ ਦਰਸਾਉਂਦਾ ਹੈ। ਸੋ ਦੋਸਤੋ, ਜਦੋਂ ਤੁਸੀਂ ਕਲਸ਼ ਸਥਾਪਨਾ ਕਰੋਗੇ ਤਾਂ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਸ਼ਾਸਤਰਾਂ ਦੇ ਅਨੁਸਾਰ ਕਲਸ਼ ਸਥਾਪਨਾ ਵਿੱਚ ਹਮੇਸ਼ਾ ਸੋਨੇ, ਚਾਂਦੀ, ਤਾਂਬੇ ਜਾਂ ਮਿੱਟੀ ਦੇ ਬਣੇ ਕਲਸ਼ ਦੀ ਵਰਤੋਂ ਹੀ ਕਰਨੀ ਚਾਹੀਦੀ ਹੈ। ਪੂਜਾ ਲਈ ਲੋਹੇ ਦੇ ਕਲਸ਼ ਜਾਂ ਸਟੀਲ ਦੇ ਬਣੇ ਕਲਸ਼ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਕਲਸ਼ ਦੀ ਸਥਾਪਨਾ ਦੌਰਾਨ ਦਿਸ਼ਾ ਦਾ ਖਾਸ ਧਿਆਨ ਰੱਖੋ, ਕਿਉਂਕਿ ਹਮੇ ਕਲਸ਼ ਦੀ ਸਥਾਪਨਾ ਉੱਤਰ ਜਾਂ ਪੂਰਬ ਦਿਸ਼ਾ ਵਿੱਚ ਹੋਣੀ ਚਾਹੀਦੀ ਹੈ। ਕਲਸ਼ ਦੀ ਸਥਾਪਨਾ ਤੋਂ ਪਹਿਲਾਂ ਜਗ੍ਹਾ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ, ਫਿਰ ਉਸ ਉੱਪਰ ਤੁਸੀਂ ਗੰਗਾ ਜਲ ਨੂੰ ਛਿੜਕ ਦਿਓ। ਇਸ ਤੋਂ ਬਾਅਦ ਹੀ ਕਲਸ਼ ਦੀ ਸਥਾਪਨਾ ਕਰ ਸਕਦੇ ਹੋ। ਕਲਸ਼ ਦੀ ਸਥਾਪਨਾ ਲਈ ਮਿੱਟੀ ਅਤੇ ਰੇਤਲੀ ਮਿੱਟੀ ਫੈਲਾਓ ਅਤੇ ਅਸ਼ਟਕੋਣ ਬਣਾ ਲਓ। ਕਲਸ਼ ਸਪਤਮਿਤਰਿਕਾ, ਸੁਪਾਰੀ, ਸਿੱਕਾ, ਸੁਗੰਧ, ਸਾਰੀਆਂ ਦਵਾਈਆਂ, ਗਾਂ, ਸ਼ਹਿਦ, ਗੰਗਾ ਜਲ, ਪੰਚ ਪੱਲਵ, ਪਿੱਪਲ, ਅੰਬ ਦੀ ਬੋਹੜ, ਗੰਭੀਰ ਅਤੇ ਪਾਖਰ ਪੱਲਵ ਉਪਲਬਧ ਨਹੀਂ ਹਨ ਤਾਂ ਅੰਬ ਦੇ ਪੱਲਵ ਨੂੰ ਹੀ ਲਗਾ ਲਓ। ਨਾਰੀਅਲ ਨੂੰ ਲਾਲ ਕੱਪੜੇ ਵਿੱਚ ਹੀ ਲਪੇਟ ਕੇ ਕਲਸ਼ ਤੇ ਰੱਖੋ। ਫਿਰ ਕਲਸ਼ ਤੇ ਸੰਦੂਰ ਨਾਲ ਸਵਾਸਤਿਕ ਬਣਾ ਲਓ। ਕਲਸ਼ ਦੇ ਉੱਪਰ ਮਿੱਟੀ ਦੇ ਘੜੇ 'ਚ ਝੋਨਾ ਅਤੇ ਚੌਲ ਪਾਓ ਅਤੇ ਉਸ ਉੱਪਰ ਇੱਕ ਨਾਰੀਅਲ ਰੱਖੋ। ਪੂਜਾ ਤੋਂ ਬਾਅਦ ਤੁਸੀਂ ਜੌਂ ਬੀਜ ਸਕਦੇ ਹੋ। ਸੋ ਦੋਸਤੋ, ਇਹਨਾਂ 9 ਨਰਾਤਿਆਂ ਦੇ ਵਿੱਚ ਜਿਹੜੀਆਂ 4 ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਹੀ ਬਦਲ ਜਾਵੇਗੀ, ਜਿਨ੍ਹਾਂ ਦੇ ਉੱਪਰ ਮਾਤਾ ਦੁਰਗਾ ਦੇਵੀ ਦਾ ਆਸ਼ੀਰਵਾਦ ਸਦੈਵ ਬਣ ਜਾਵੇਗਾ, ਤਾਂ ਉਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਦੁਰਗਾ ਦੇਵੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਨੌਕਰੀ ਮਿਲ ਜਾਵੇਗੀ, ਵਪਾਰ ਵਿੱਚ ਲਾਭ ਹੋ ਜਾਵੇਗਾ, ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋ ਜਾਵੇਗੀ। ਸਾਰੇ ਹੀ ਜਿਹੜੇ ਕੰਮ ਤੁਹਾਡੇ ਅਧੂਰੇ ਸਨ ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ। ਪਰਿਵਾਰ ਵਿੱਚ ਸ਼ਾਂਤੀ ਅਤੇ ਆਨੰਦ ਦਾ ਵਾਤਾਵਰਣ ਬਣ ਜਾਵੇਗਾ।
ਤੁਹਾਨੂੰ ਖੁਸ਼ੀ ਦੇ ਲਈ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਸਕਦੀ ਹੈ। ਤੁਹਾਡੇ ਸਾਰੇ ਹੀ ਕੰਮ ਸਫਲ ਹੋ ਜਾਣਗੇ, ਧਨ ਦੀ ਪ੍ਰਾਪਤੀ ਹੋ ਜਾਵੇਗੀ। ਮਿਥੁਨ ਰਾਸ਼ੀ ਵਾਲਿਓ, ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ ਤੇ ਨਾਲ-ਨਾਲ ਜੋ ਨਵਾਂ ਵਾਹਨ ਜਾਂ ਨਵਾਂ ਮਕਾਨ ਲੈਣ ਬਾਰੇ ਤੁਸੀਂ ਸੋਚ ਰਹੇ ਹੋ, ਤੁਹਾਡਾ ਉਹ ਸੁਪਨਾ ਵੀ ਪੂਰਾ ਹੋ ਜਾਵੇਗਾ। ਸੰਤਾਨ ਪ੍ਰਾਪਤੀ ਦਾ ਵੀ ਤੁਹਾਨੂੰ ਹੁਣ ਸੁੱਖ ਮਿਲਣ ਵਾਲਾ ਹੈ। ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਲਈ ਇਸ ਸਮੇਂ ਨੂੰ ਹੱਥ ਵਿੱਚੋਂ ਨਾ ਜਾਣ ਦੇਣਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੋ ਵੀ ਤੁਸੀਂ ਅੱਜ ਤੱਕ ਮਿਹਨਤ ਕੀਤੀ ਸੀ, ਉਸ ਦਾ ਤੁਹਾਨੂੰ ਫਲ ਪ੍ਰਾਪਤ ਹੋਣ ਵਾਲਾ ਹੈ। ਨਾਲ ਹੀ ਨਾਲ ਤੁਹਾਡੇ ਜਿਹੜੇ ਵੀ ਕੰਮ ਕਾਫੀ ਸਮੇਂ ਤੋਂ ਰੁਕੇ ਹੋਏ ਸਨ, ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ ਤੇ ਵਪਾਰ ਵਿੱਚ ਤੁਹਾਨੂੰ ਲਾਭ ਮਿਲ ਜਾਵੇਗਾ। ਤੁਹਾਡਾ ਵਪਾਰ ਹੁਣ ਦਿਨ ਰਾਤ ਚੌਗਣੀ ਤਰੱਕੀ ਕਰਨ ਵਾਲਾ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਡੇ ਜੀਵਨ ਵਿੱਚ ਤਾਂ ਬਸ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਪਸੰਦ ਨੌਕਰੀ ਮਿਲ ਜਾਵੇਗੀ ਤੇ ਨੌਕਰੀ ਵਿੱਚ ਜੇਕਰ ਕੋਈ ਰੁਕਾਵਟ ਆ ਰਹੀ ਸੀ ਤਾਂ ਉਹ ਰੁਕਾਵਟ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇਗੀ। ਹੁਣ ਬਸ ਪਰੇਸ਼ਾਨੀਆਂ ਤੁਹਾਡੀਆਂ ਖਤਮ ਹੋ ਜਾਣਗੀਆਂ। ਕੁੰਭ ਰਾਸ਼ੀ ਵਾਲਿਆਂ ਲਈ ਇਹ ਸਮਾਂ ਸ਼ੁਭ ਹੈ, ਇਸ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦੇਣਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਹੁਣ ਖਤਮ ਹੋਣ ਵਾਲੀਆਂ ਹਨ। ਤੁਹਾਨੂੰ ਕੋਈ ਨੌਕਰੀ ਵੀ ਮਿਲ ਸਕਦੀ ਹੈ। ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਹੁਣ ਦੂਰ ਹੋ ਜਾਣਗੀਆਂ। ਜੇਕਰ ਤੁਸੀਂ ਨਵਾਂ ਵਾਹਨ ਜਾਂ ਨਵਾਂ ਮਕਾਨ ਲੈਣ ਬਾਰੇ ਸੋਚ ਰਹੇ ਸੀ, ਇਹ ਸੁਪਨਾ ਤੁਹਾਡਾ ਹੁਣ ਪੂਰਾ ਹੋ ਜਾਵੇਗਾ। ਤੁਹਾਨੂੰ ਤੁਹਾਡੇ ਜੀਵਨ ਸਾਥੀ ਵੱਲੋਂ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਦੁਰਗਾ ਦੀ ਕਿਰਪਾ ਤੁਹਾਡੇ ਤੇ ਸਦੈਵ ਬਣ ਚੁੱਕੀ ਹੈ। ਤੁਹਾਡੇ ਇਸ ਸਮੇਂ ਦੇ ਬਹੁਤ ਵਧੀਆ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਨੂੰ ਕੋਈ ਵੱਡੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਮਿਲ ਜਾਵੇਗਾ, ਜਿਸ ਨਾਲ ਤੁਹਾਡੇ ਘਰ ਪਰਿਵਾਰ ਦਾ ਕਿਸੇ ਦਾ ਵੀ ਖੁਸ਼ੀ ਦਾ ਟਿਕਾਣਾ ਨਹੀਂ ਰਹਿ ਜਾਵੇਗਾ। ਤੁਹਾਡੇ ਰੁਕੇ ਹੋਏ ਕੰਮ ਨੂੰ ਮਾਤਾ ਦੁਰਗਾ ਦੇਵੀ ਆਪ ਹੀ ਸਵਾਰ ਦੇਣਗੇ। ਤੁਹਾਨੂੰ ਪਰਿਵਾਰ ਤੇ ਦੋਸਤਾਂ ਦਾ ਪੂਰਾ ਸਾਥ ਮਿਲ ਜਾਵੇਗਾ। ਤੁਹਾਡੇ ਪਰਿਵਾਰ ਤੇ ਮਾਤਾ ਦੁਰਗਾ ਦੇਵੀ ਦੀ ਕਿਰਪਾ ਬਣ ਚੁੱਕੀ ਹੈ। ਤੁਹਾਨੂੰ ਹੁਣ ਧਨ ਦੀ ਪ੍ਰਾਪਤੀ ਹੋਵੇਗੀ। ਜੇਕਰ ਤੁਹਾਡਾ ਧਨ ਕਾਫੀ ਸਮੇਂ ਤੋਂ ਕਿਸੇ ਵੱਲ ਰੁਕਿਆ ਹੋਇਆ ਸੀ ਤਾਂ ਉਹ ਵੀ ਤੁਹਾਨੂੰ ਵਾਪਸ ਮਿਲ ਜਾਵੇਗਾ। ਜੇਕਰ ਤੁਸੀਂ ਕੋਈ ਨੌਕਰੀ ਕਰ ਰਹੇ ਹੋ ਤਾਂ ਤੁਹਾਡੀ ਪਦਵੀ ਉੱਚੀ ਹੋ ਜਾਵੇਗੀ। ਧਨ ਰਾਸ਼ੀ ਵਾਲਿਓ, ਕੁੱਲ ਮਿਲਾ ਕੇ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੁਣ ਹੱਲ ਹੋ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਦੁਰਗਾ ਦੇਵੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੀ ਹੈ। ਤੁਹਾਡੀ ਰਾਸ਼ੀ ਦੇ ਵਿੱਚ ਹੁਣ ਉਹ ਖਜ਼ਾਨੇ ਭਰਪੂਰ ਕਰ ਦੇਵੇਗੀ। ਇਹਨਾਂ ਦੀ ਜ਼ਿੰਦਗੀ ਵਿੱਚ ਇੱਕ ਜਗ੍ਹਾ ਤੇ ਜਾਂ ਇੱਕ ਸੋਚ ਤੇ ਖੜੇ ਰਹਿਣਾ ਨਹੀਂ ਲਿਖਿਆ ਹੁੰਦਾ। ਇਹ ਲੋਕ ਹਮੇਸ਼ਾ ਆਪਣੇ ਕਰਮਾਂ ਤੇ ਹੀ ਵਿਸ਼ਵਾਸ ਰੱਖਦੇ ਹਨ। ਇਹਨਾਂ ਨੂੰ ਚੰਗੇ ਕਰਮਾਂ ਦੇ ਸਿਰ ਤੇ ਹੀ ਸਫਲਤਾ ਮਿਲਦੀ ਹੈ। ਇਸ ਰਾਸ਼ੀ ਵਾਲੇ ਲੋਕ ਕਦੇ ਵੀ ਕਿਸੇ ਉੱਪਰ ਨਿਰਭਰ ਨਹੀਂ ਹੁੰਦੇ। ਇਹ ਲੋਕ ਜਿਹੜਾ ਵੀ ਕੰਮ ਕਰਦੇ ਹਨ, ਆਪਣੀ ਮਿਹਨਤ ਦੇ ਨਾਲ ਕਰਦੇ ਹਨ, ਕਦੇ ਵੀ ਕਿਸੇ ਦੇ ਉੱਪਰ ਆਸ ਨਹੀਂ ਲਗਾਉਂਦੇ। ਕੁੱਲ ਮਿਲਾ ਕੇ ਇਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਇਹਨਾਂ ਨੂੰ ਆਪਣੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਦਾ ਮਨ ਬਹੁਤ ਹੀ ਸੁਖਮਈ ਮਹਿਸੂਸ ਕਰੇਗਾ। ਦੋਸਤੋ, ਇਹ ਸਨ ਉਹ 5 ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਚੇਤਰ ਨਵਰਾਤਰਿਆਂ ਦੇ ਵਿੱਚ ਬਦਲਣ ਵਾਲੀ ਹੈ, ਜਿਨ੍ਹਾਂ ਦੇ ਉੱਪਰ ਮਾਤਾ ਦੁਰਗਾ ਦੇਵੀ ਦੀ ਕਿਰਪਾ ਬਣੀ ਹੋਈ ਹੈ। ਧੰਨਵਾਦ।